ਭਾਈ, ਇੰਜ ਕਿਹਦੇ ਕਿਹਦੇ ਨਾਲ ਹੋਇਆ ਕਿ ਗੱਡੀ ਘਰ ਗੈਰੇਜ 'ਚ ਖੜੀ ਹੋਵੇ ਤਾਂ ਰਾਤ 11:30 ਵਜੇ ਮੈਸੇਜ ਆ ਜਾਂਦਾ ਹੈ 292 ਕਿਲੋਮੀਟਰ ਤੋਂ ਕਿ ਤੁਹਾਡੀ ਗੱਡੀ ਇੱਧਰ ਚੱਲ ਰਹੀ ਆ। ਆਹ ਗੱਡੀ ਵੇਖੋ ਤੁਸੀਂ ਕਿ ਗੱਡੀ ਗੈਰੇਜ ਵਿੱਚ ਖੜੀ ਆ ਤਾਂ 292 ਕਿਲੋਮੀਟਰ ਤੋਂ ਮੈਸੇਜ ਰਾਤ 11 ਵਜੇ ਆ ਜਾਂਦਾ ਜੀ, ਤੁਹਾਡੀ ਗੱਡੀ ਜਿਹੜੀ ਆ ਉਹ ਇਸ ਏਰੀਏ 'ਚ ਫਿਰ ਰਹੀ ਆ। ਤਾਂ ਗੱਡੀ ਗੈਰੇਜ ਵਿੱਚ ਖੜੀ ਆ। ਪਹਿਲਾਂ ਇਹ ਦੱਸਣਾ ਕਿ ਹੋਇਆ ਕਿਹਦੇ ਨਾਲ ਇਸ ਤਰ੍ਹਾਂ। ਟੋਲ ਦੇ ਪੈਸੇ ਆ ਦੱਸ ਦਈਏ ਕਿ ਇਹ ਭਰਾ ਦੇ ਨਾਲ ਪਹਿਲਾਂ ਵੀ 1 ਸਾਲ ਦੇ ਲਗਭਗ ਟਾਈਮ ਹੋ ਗਿਆ ਕਿ 1 ਸਾਲ ਪਹਿਲਾਂ ਵੀ ਇੱਕ ਵਾਰ ਇਹਨਾਂ ਨੂੰ ਰਾਤ ਮੈਸੇਜ ਆਇਆ ਕਿ ਤੁਹਾਡੀ ਗੱਡੀ ਦਾ ਜਿਹੜਾ ਹੈ ਟੋਲ ਕੱਟਿਆ ਗਿਆ। ਤਾਂ ਹੁਣ ਦੱਸ ਦਈਏ ਕਿ ਇਸ ਗੱਡੀ ਦਾ ਦੁਬਾਰਾ ਟੋਲ ਕੱਟਿਆ ਗਿਆ, ਜਦ ਕਿ ਇਹਦਾ ਇੱਥੋਂ ਫਾਸਟੈਗ ਲੱਗਿਆ ਦੀਨਾਨਗਰ ਦੇ ਕੋਲ ਪੈਂਦੇ ਪਠਾਨਕੋਟ ਰਸਤੇ ਤੋਂ, ਇੱਥੇ ਲਦਪਾਲਮਾ ਟੋਲ ਪਲਾਜ਼ੇ ਤੋਂ ਇੱਥੋਂ ਲੱਗਿਆ ਹੋਇਆ ਫਾਸਟੈਗ ਤੇ ਕੰਮ ਕਿੱਥੇ ਕਰ ਰਿਹਾ। ਪਹਿਲਾਂ ਇਸ ਨੇ ਮੁਕੇਰੀਆਂ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਕੰਮ ਕਰਿਆ ਸੀ, ਰਾਤੋਂ ਰਾਤ ਇਹਨਾਂ ਨੂੰ ਮੈਸੇਜ ਆਇਆ। ਤਾਂ ਹੁਣ ਦੱਸ ਦਈਏ ਕਿ 292 ਕਿਲੋਮੀਟਰ ਪੇਂਦ, ਪੇਂਦ ਕੋਈ ਪਿੰਡ ਹੈ ਖਨੌਰੀ ਬਾਰਡਰ ਤੇ, ਉੱਥੇ ਟੋਲ ਪਲਾਜ਼ਾ, ਪੈਂਦ ਟੋਲ ਪਲਾਜ਼ੇ ਦੇ ਕੋਲ ਇਹ ਜਿਹੜਾ ਇੱਥੋਂ ਇਹਦਾ ਪਰਚੀ ਕੱਟੀ ਗਈ ਆ, ਇਸ ਦਾ 95 ਰੁਪਏ ਦਾ ਫਾਸਟੈਗ ਕੱਟਿਆ ਗਿਆ। ਤਾਂ ਜੇ ਇਸ ਨੂੰ ਲਾਪਰਵਾਹੀ ਕਰਦਾ, ਜੇ ਇਹ ਇਨਸਾਨ ਕੋਈ ਕਾਰਵਾਈ ਨਹੀਂ ਕਰਦਾ, ਤਾਂ ਕੱਲ ਨੂੰ ਹੋਰ ਵੀ ਕੋਈ ਨੰਬਰ ਟਰੇਸ ਕਰਕੇ ਇਸ ਤਰ੍ਹਾਂ ਕਰਕੇ ਕੋਈ ਹੋਰ ਗੱਲਬਾਤ ਹੋ ਸਕਦੀ ਆ ਜਾਂ ਇੱਕ ਮਿਸਟੇਕ ਹੈ। ਤਾਂ ਪਹਿਲੀ ਵਾਰੀ ਵੀ ਇਸੇ ਗੈਰੇਜ ਵਿੱਚ ਖੜੀ ਗੱਡੀ ਦੀ ਮਿਸਟੇਕ ਹੋਈ ਆ। ਇੱਥੇ ਗੱਡੀ ਖੜੀ ਆ, ਅੰਦਰ ਬਾਹਰ ਫਾਸਟੈਗ ਲੱਗਾ ਹੋਇਆ। ਫਾਸਟੈਗ ਵੀ ਇਸ ਦਾ ਦੂਸਰਾ ਨਹੀਂ ਆ, ਸਿਰਫ ਸਿੰਗਲ ਹੀ ਆ ਔਰ ਨਾਲ ਲੱਗਾ ਹੋਇਆ। ਔਰ ਰਾਤ ਗੱਡੀ ਫਿਰ ਇੱਥੇ ਦੱਸ ਦਈਏ ਕਿ ਇਹ ਗੱਡੀ ਦਾ ਇਹ ਕੰਮ ਹੋ ਗਿਆ। ਔਰ ਹੋਰ ਕਿਹੜੀਆਂ ਗੱਡੀਆਂ ਜਿਹੜੀਆਂ ਦਾ ਇਸ ਤਰ੍ਹਾਂ ਹੋਇਆ, ਇੱਕ ਵਾਰ ਕਮੈਂਟ ਜ਼ਰੂਰ ਕਰਿਓ। ਪਹਿਲੇ ਜਾਣਕਾਰੀ ਜ਼ਰੂਰ ਕਮੈਂਟ ਕਰਿਓ ਕਿ ਪਹਿਲਾਂ ਕਿਸੇ ਨਾਲ ਇਸ ਤਰ੍ਹਾਂ ਹੋਇਆ ਕਿ ਗੱਡੀ ਘਰ ਖੜੀ ਹੋਵੇ ਤਾਂ ਫਾਸਟੈਗ ਕੱਟਿਆ ਜਾਵੇ। ਤਾਂ ਫਿਰ ਉਸ ਦਾ ਹੱਲ ਕੀ ਹੈ, ਉਸ ਦੇ ਹੱਲ ਬਾਰੇ ਜਾਣਕਾਰੀ। ਤਾਂ ਇਹ ਭਰਾ ਨੇ ਦੱਸਿਆ ਕਿ ਮੈਨੂੰ ਟੋਲ ਵਾਲਿਆਂ ਦਾ ਫੋਨ ਜ਼ਰੂਰ ਆਇਆ ਕਿ ਭਾਜੀ, ਸਾਡੇ ਤੋਂ ਇੱਕ ਅਕਸ਼ਰ ਦੀ ਮਿਸਟੇਕ ਹੋ ਗਈ। ਉਹ ਮਿਸਟੇਕ ਹੋਣਾ, ਜਦ ਕਿ ਇਹ ਜਿਹੜਾ ਇਹ ਨੰਬਰ ਪਲੇਟ ਹੈ, ਇਸ ਨੂੰ ਸਕੈਨ ਕੀਤਾ ਜਾਂਦਾ। ਟੋਲ ਪਲਾਜ਼ੇ ਤੇ ਲੰਘਦੀ ਗੱਡੀ ਦਾ ਨੰਬਰ ਸਕੈਨ ਹੁੰਦਾ, ਨਾ ਕਿ ਉਸ ਦੇ ਨੰਬਰ ਲਿਖੇ ਜਾਂਦੇ ਆ। ਲਿਖਣ ਦਾ ਹੋ ਸਕਦਾ ਕਿਸੇ ਟੋਲ ਪਲਾਜ਼ੇ ਉੱਤੇ ਇਹੋ ਜਿਹੀ ਟੈਕਨੀਕ ਫਾਸਟ ਨਾ ਹੋਵੇ, ਲੇਕਿਨ ਹਾਈਵੇ ਤੇ ਕੰਮ ਕਰਦੇ ਟੋਲ ਸਾਰੇ ਸਕੈਨ ਹੁੰਦੇ ਆ। ਉਸ ਦੇ ਬਾਰੇ ਨੰਬਰ ਲਿਖਿਆ ਨਹੀਂ ਜਾਂਦਾ, ਉਹਨੂੰ ਸਕੈਨ ਕੀਤਾ ਜਾਂਦਾ ਹੈ। ਜੇ ਲਿਖਤ ਦੀ ਗੱਲ ਕਰੀਏ ਤਾਂ ਹਜ਼ਾਰਾਂ ਗੱਡੀਆਂ ਦੇ ਨੰਬਰ ਮਿਸਟੇਕ ਹੋ ਸਕਦੀ ਸੀ, ਲੇਕਿਨ ਇਸ ਦੀ ਮਿਸਟੇਕ ਨਹੀਂ ਹੋਈ। ਇਸ ਗੱਡੀ ਦੇ ਉੱਤੇ ਦੋ ਵਾਰ ਇਸ ਅਟੈਕ ਨੂੰ ਲੈ ਕੇ ਅਸੀਂ ਗੱਲ ਕਰ ਰਹੇ ਹਾਂ ਵੀ ਅੱਜ ਤੋਂ ਲਗਭਗ ਸਾਲ ਤੋਂ ਜ਼ਿਆਦਾ ਸਮਾਂ ਵੀ ਹੋ ਸਕਦਾ ਜਾਂ ਸਾਲ ਤੋਂ 1 ਮਹੀਨਾ ਪਹਿਲਾਂ, ਇੰਨਾ ਸਮਾਂ ਹੋ ਗਿਆ, ਇੱਥੇ ਹੀ ਗੱਡੀ ਖੜੀ ਸੀਗੀ। ਤਾਂ ਇਸੇ ਤਰ੍ਹਾਂ ਇਸ ਦਾ ਟੋਲ ਕੱਟਿਆ ਗਿਆ। ਹੁਸ਼ਿਆਰਪੁਰ ਜ਼ਿਲ੍ਹੇ 'ਚ ਲਗਭਗ ਇੱਥੋਂ ਲੈ ਕੇ ਮੁਕੇਰੀਆਂ ਤੱਕ 40 ਕਿਲੋਮੀਟਰ ਦੇ ਏਰੀਏ 'ਚ, ਤਾਂ ਹੁਣ 200 ਕਿਲੋਮੀਟਰ, 292 ਕਿਲੋਮੀਟਰ ਦੇ ਏਰੀਏ ਵਿੱਚ ਪੈਂਦ ਪਿੰਡ ਦੇ ਵਿੱਚ ਟੋਲ ਪਲਾਜ਼ਾ ਔਰ ਦੱਸ ਦਈਏ ਖਨੌਰੀ ਬਾਰਡਰ ਦੇ ਕੋਲ, ਪਾਤੜਾਂ ਦੇ ਕੋਲ, ਉੱਥੋਂ ਦੇ ਟੋਲ ਪਲਾਜ਼ੇ ਦੀ ਰਸੀਦ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਸਾਂਝੀ ਕਰਦੇ ਹਾਂ। ਤਾਂ ਇਸ ਭਰਾ ਨੂੰ ਕੀ ਕਰਨਾ ਚਾਹੀਦਾ, ਇਸ ਬਾਰੇ ਕਮੈਂਟ ਜ਼ਰੂਰ ਕਰ ਦਿਓ ਕਿ ਇਸ ਨੂੰ ਆਪਣਾ ਫਾਸਟੈਗ ਬਦਲ ਦੇਣਾ ਚਾਹੀਦਾ ਜਾਂ ਗੱਡੀ ਬਦਲ ਦੇਣੀ ਚਾਹੀਦੀ ਹੈ। ਕਾਰਨ ਕੀ ਹੈ, ਕਿਉਂ ਗੱਡੀ ਜਿਹੜੀ ਆ ਇਸ ਤਰ੍ਹਾਂ ਇਹ ਨੰਬਰ ਜਿਹੜਾ ਵਾ ਸਕੈਨ ਕਰਨ ਤੋਂ ਬਿਨਾਂ ਇਸ ਨੰਬਰ ਦਾ ਅਲੱਗ-ਅਲੱਗ ਟੋਲ ਪਲਾਜ਼ਿਆਂ ਤੋਂ ਕੱਟਿਆ ਜਾਂਦਾ ਚਲਾਨ? ਕਿਉਂਕਿ ਇਸ ਦਾ ਚਲਾਨ ਜਦੋਂ ਕੱਟਿਆ ਗਿਆ ਤਾਂ ਫਿਰ ਕਈ ਵਾਰ ਰਾਤ ਬੰਦਾ ਸ਼ੌਕ ਹੋ ਜਾਂਦਾ ਵੇਖ ਕੇ ਕਿ ਕਿੱਥੋਂ ਸਾਡੀ ਗੱਡੀ ਜਿਹੜੀ ਆ ਇਹ ਲੰਘੀ ਆ, ਜਦ ਕਿ ਇਸ ਦੀ ਗੈਰੇਜ ਵਿੱਚ ਖੜੀ ਹੋਵੇ ਗੱਡੀ ਤਾਂ ਰਾਤ ਆ ਜਾਵੇ ਮੈਸੇਜ। ਫਿਰ ਮੈਸੇਜ ਜਿਹੜਾ ਉਹ ਇੱਕ ਵਾਰ ਤਾਂ ਡਰਾਉਂਦਾ ਕਿ ਮੈਸੇਜ ਕਿਸ ਦਾ ਆ ਗਿਆ, ਤਾਂ ਇਹ ਸਰਦਾਰ ਭਰਾ ਇੱਕ ਵਾਰ ਤਾਂ ਫਿਕਰ ਵਿੱਚ ਫਿਰ ਪੈ ਗਿਆ। ਦੱਸ ਦਈਏ ਕਿ TVS agency, ਮੋਟਰਸਾਈਕਲਾਂ ਦੀ ਏਜੰਸੀ, ਸਕੂਟਰੀਆਂ ਦੀ ਏਜੰਸੀ ਨੂੰ ਚਲਾਉਂਦੇ ਨੇ ਸਰਦਾਰ, ਤੇ ਇਹਨਾਂ ਸਰਦਾਰਾਂ ਦੀ ਇਹ ਗੱਡੀ ਘਰ ਖੜੀ ਏ। ਔਰ ਇਹ ਸੁਖਦੇਵ ਭਰਾ ਸਾਡਾ ਅਕਸਰ ਹੀ ਕਈ ਵਾਰ ਇਸ ਤਰ੍ਹਾਂ ਦੇ ਕਰਕੇ ਸਾਨੂੰ ਸੱਦਦਾ ਔਰ ਅੱਜ ਫੇਰ ਇਸ ਨੇ ਬੁਲਾਇਆ। ਆਹ ਤੁਸੀਂ ਵੇਖ ਸਕਦੇ ਹੋ ਕਿ 95 ਰੁਪਏ ਦੀ ਪਰਚੀ ਜਿਹੜੀ ਆ ਉਹ ਕੱਟੀ ਗਈ ਆ। 7/4/25 ਦੀ 7 ਤਰੀਕ ਨੂੰ ਰਾਤ ਇਹ ਪਰਚੀ ਕੱਟੀ ਗਈ। ਕਾਰਨ ਕੀ ਆ ਔਰ ਇਸ ਨੂੰ ਉਪਾਅ ਕੀ ਕਰਨਾ ਚਾਹੀਦਾ? ਕਿਸੇ ਬਾਬੇ ਦੇ ਜਾਣਾ ਚਾਹੀਦਾ ਜਾਂ ਇਸ ਨੂੰ ਟੈਕਨੀਕਲ ਤਰੀਕੇ ਨਾਲ ਇਸ ਨੂੰ ਹੱਲ ਕਰਾਉਣਾ ਚਾਹੀਦਾ ਜਾਂ ਫਾਸਟੈਗ ਬੰਦ ਕਰ ਦੇਣਾ ਚਾਹੀਦਾ? ਇਸ ਬਾਰੇ ਜਾਣਕਾਰੀ ਜਿਸ ਦੇ ਕੋਲ ਵੀ ਹੋਏ, ਕਮੈਂਟਾਂ ਵਿੱਚ ਜਰੂਰ ਸ਼ੇਅਰ ਕਰਿਓ। ਭਰਾ ਹਰ ਇੱਕ ਸਲਾਹ ਮੰਗਣਾ ਚਾਹੁੰਦਾ ਤੁਹਾਡੇ ਤੋਂ, ਔਰ ਕਮੈਂਟਾਂ ਵਿੱਚ ਵਧੀਆ ਜਾਣਕਾਰੀ ਦਿਓ ਔਰ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।